ਤੇਰੇ ਦਰ ਉੱਤੇ ਬੇਨਤੀ ਐ ਮਹਿਮੇ ਸ਼ਹਿਰ ਦੀ, ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ। ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ।
ਸਾਸ ਇੱਕ ਵੀ ਨਾ ਬਿਰਥਾ ਗਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਤੇਰੇ ਦਰ ਉੱਤੇ ਬੇਨਤੀ ਐ ਮਹਿਮੇ ਸ਼ਹਿਰ ਦੀ, ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ। ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ।
ਸਾਸ ਇੱਕ ਵੀ ਨਾ ਬਿਰਥਾ ਗਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਤੇਰੇ ਚੋਜਾਂ ਦਾ ਕਿਸੇ ਨਾ ਦਾਤਾ ਅੰਤ ਪਾਇਆ ਏ, ਕੋਈ ਵੀ ਮੁੜਦਾ ਨਾ ਖਾਲੀ ਤੇਰੇ ਦਰ ਆਇਆ ਏ। ਕੋਈ ਵੀ ਮੁੜਦਾ ਨਾ ਖਾਲੀ ਤੇਰੇ ਦਰ ਆਇਆ ਏ।
ਭਰ ਦੇਵੰਦਾ ਹੈ ਝੋਲੀ ਜੇ ਫੈਲਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਮਨ ਬੇਨਤੀ ਤੰਨੇ ਦੀ ਖੇਤ ਚੱਲ ਆਉਣਾ ਏ, ਕਦੇ ਮੋੜਦਾ ਕਿਆਰੇ ਕਦੇ ਹੱਲ ਵਾਹੁਣਾ ਏ। ਕਦੇ ਮੋੜਦਾ ਕਿਆਰੇ ਕਦੇ ਹੱਲ ਵਾਹੁਣਾ ਏ।
ਤੇਰੇ ਚਰਨਾਂ ਤੋਂ ਵਾਰੇ ਵਾਰੇ ਜਾਈਏ ਮਾਲਕਾ, ਜਾਈਏ ਮਾਲਕਾ, ਤੇਰੇ ਚਰਨਾਂ ਤੋਂ ਵਾਰੇ ਵਾਰੇ ਜਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਕਦੇ ਫਿਰਦਾ ਦਿਓਰਾ ਪਿੱਛੇ ਨਾਮ ਦੇਵ ਦੇ, ਪਾਰ ਹੋਵਦੇ ਨੇ ਜਿਹੜੇ ਸ਼ਰਧਾ ਨਾ ਸੇਵਦੇ। ਪਾਰ ਹੋਵਦੇ ਨੇ ਜਿਹੜੇ ਸ਼ਰਧਾ ਨਾ ਸੇਵਦੇ।
ਦਾਤ ਨਾਮ ਵਾਲੀ ਹਿਰਦੇ ਟਿਕਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਉਹ ਕਦੇ ਤੱਤਿਆਂ ਥੰਮਾਂ ਨੂੰ ਆ ਕੇ ਦੇਵੇਂ ਠਾਰ ਤੂੰ, ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ। ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ।
ਪੰਜਾਂ ਡਾਕੂਆਂ ਤੋਂ ਸਾਨੂੰ ਬਚਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਉਹ ਵਿੱਚ ਪੱਥਰਾਂ ਦੇ ਕੀੜੇ ਨੂੰ ਵੀ ਪਾਲੀ ਜਾਣਾ ਏ। ਹੋ ਵਿੱਚ ਪੱਥਰਾਂ, ਵਿੱਚ ਪੱਥਰਾਂ ਦੇ ਕੀੜੇ ਨੂੰ ਵੀ ਪਾਲੀ ਜਾਣਾ ਏ। ਆਪੇ ਕਰਦਾ ਹੈ ਪੈਦਾ ਤੇ ਸੰਭਾਲੀ ਜਾਣਾ ਏ। ਆਪੇ ਕਰਦਾ ਹੈ ਪੈਦਾ, ਤੂੰ ਸੰਭਾਲੀ ਜਾਣਾ ਏ।
ਤੂੰ ਦੇਵੰਦਾ ਰਿਜ਼ਕ ਅਸੀਂ ਖਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਚਾਹੇ ਕੀੜੀ ਕੋਲੋਂ ਹਾਥੀ ਮਰਵਾ ਤੂੰ ਸਕਦਾ, ਕੋਲੋਂ ਗੁੰਗਿਆਂ ਦੇ ਗੀਤ ਕਹਾ ਤੂੰ ਸਕਦਾ, ਕੋਲੋਂ ਮੁਗਤਾਂ ਦੇ ਅਰਥ ਕਰਾ ਤੂੰ ਸਕਦਾ।
ਅਸੀਂ ਭੁੱਲ ਗਏ ਹਾਂ ਰਸਤਾ ਵਿਖਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਕੋਈ ਵੀ ਸਕਦਾ ਨਾ ਪਾ ਤੇਰਾ ਪਾਰਾਵਾਰ ਏ, ਤੇਰੇ ਭਾਣੇ ਵਿੱਚ ਚੱਲਦਾ ਹੈ ਸੰਸਾਰ ਏ, ਤੇਰੇ ਹੁਕਮ 'ਚ ਚੱਲਦਾ ਹੈ ਸੰਸਾਰ ਏ।
ਉਹ ਭਲਾ ਸਭਨਾਂ ਦਾ ਹਰ ਵੇਲੇ ਚਾਹੀਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਜੀਬਾ ਇੱਕ ਤੇਰੇ ਗੁਣ ਨੇ ਹਜ਼ਾਰ ਮਾਲਕਾ, ਲਿਖ ਸਕਦੀ ਨਾ, ਲਿਖ ਸਕਦੀ ਨਾ ਕਲਮ ਲਚਾਰ ਮਾਲਕਾ, ਲਿਖ ਸਕਦੀ ਨਾ ਕਲਮ ਲਚਾਰ ਮਾਲਕਾ।
ਜੀ ਮਹਿਮੇ ਸ਼ਹਿਰ ਕੋਲ ਮਹਿਮਾ ਲਖਵਾਈਏ ਮਾਲਕਾ, ਲਖਵਾਈਏ ਮਾਲਕਾ, ਮਹਿਮੇ ਸ਼ਹਿਰ ਕੋਲੋਂ, ਮਹਿਮੇ ਸ਼ਹਿਰ ਕੋਲੋਂ ਮਹਿਮਾ ਲਖਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ
ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਗਾਈਏ ਮਾਲਕਾ।